ਚੰਡੀਗੜ੍ਹ ਦੇ ਲਾਗੇ ਉਹ ਐਸਾ ਬਜ਼ੁਰਗ ਹੈ ਜਿਹੜਾ ਹਾਲੀ ਤੱਕ ਵੀ ਹਲ ਵਾਹ ਕੇ ਰੋਟੀ ਖਾਂਦਾ। ਦਾਸ ਨੂੰ ਉਹਨਾਂ ਦਾ ਮੇਲ ਹੋਇਆ ਔਰ ਉਹਨਾਂ ਨੇ ਹੀ ਸਾਨੂੰ ਇਸ ਰਾਸਤੇ ਤੇ ਸਾਰੀਆਂ ਗੂੜ੍ਹ ਚੀਜ਼ਾਂ ਦੱਸੀਆਂ ਸਾਰੀਆਂ। ਕਹਿੰਦਾ ਕਾਕਾ, ਮੈਂ ਜਿਸ ਵੇਲੇ ਹਲ ਵਾਹੁੰਦਾ ਸੀ ਇੱਕ ਵਾਰੀ ਤੇ ਮੈਨੂੰ ਇੰਨੀ ਚੰਬੇਲੀ ਦੀ ਖੁਸ਼ਬੂ ਆਉਣ ਲੱਗ ਪਈ, ਰਾਤ ਦੀ ਰਾਣੀ ਦੀ ਚੰਬੇਲੀ ਦੀ ਐਡੀ ਜ਼ਬਰਦਸਤ ਖੁਸ਼ਬੂ। ਮੈਂ ਹਲ ਵਾਹੀ ਜਾਂਦਾ, ਪਰ ਉਹ ਹਲ ਵਾਹੁੰਦੇ ਨਾਮ ਜਪਦੇ ਸੀ। ਔਰ ਜਿਸ ਵੇਲੇ ਕਿਸੇ ਰੈਣ ਸਬਾਈ ਜਾਂ ਕੀਰਤਨ, ਭਾਈ ਸਾਹਿਬ ਦੇ ਸੱਜੇ ਪੱਟ ਦੇ ਨਾਲ ਬੈਠ ਕੇ ਉਹ ਸਾਰੀ ਉਮਰ ਕੀਰਤਨ ਕਰਦੇ ਰਹੇ। ਪਰ ਜਿੱਥੇ ਵੀ ਜਾਂਦੇ ਸੀ ਉਹ ਸਾਰਾ ਘਰੋਂ ਰੋਟੀ ਪੰਜੀਰੀ ਭੰਨ ਕੇ ਆਪਣੀ ਕਮਾਈ ਦੀ ਉਹ ਖਾਂਦੇ। ਬਾਹਰ ਬਾਹਰ ਨੇ ਐਡਾ ਆਡਾ ਸਿੱਧਾ ਜਿਹਾ ਉਹਦੇ ਵੀ ਸਾਡੇ ਮੇਲ ਹੋ ਗਏ, ਸਾਡੇ ਘਰ ਆ ਕੇ ਸਾਡੇ ਨਾਲ ਉਹਨਾਂ ਨੂੰ ਪਤਾ ਲੱਗਿਆ ਵੀ ਇੱਕ ਨੌਜਵਾਨ ਮੁੰਡਾ ਪਟਿਆਲੇ 'ਚ ਸਾਰੀ ਰਾਤ ਇਕੱਲਾ ਹੀ ਕੀਰਤਨ ਕਰਦਾ ਤੇ ਸਾਰਾ ਉਹ ਫਿਰ ਮੈਨੂੰ ਮਿਲਣ ਆਏ ਤੇ ਉਹਨਾਂ ਨਾਲ ਫਿਰ ਗਾਂਹ ਹਾਲੀ ਤੱਕ ਸਾਡਾ, ਹਾਲੀ ਹੁਣ ਮੈਂ ਪਿੱਛੇ ਗਿਆ, ਹਾਲੀ ਤੱਕ ਉਹ ਜੀਂਦੇ ਨੇ। ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੈਂ ਜਿਸ ਵੇਲੇ ਹਲ ਵਾਹੁੰਦਾ ਸੀ ਇੰਨੀ ਜ਼ਬਰਦਸਤ ਚੰਬੇਲੀ ਦੀ ਖੁਸ਼ਬੂ ਆਈ ਮੈਨੂੰ, ਇੰਨੀਆਂ ਖੁਸ਼ਬੂਆਂ, ਮੈਂ ਹਲ ਦੀ ਜੰਘੀ ਛੱਡ ਕੇ ਉਹ ਲਾਗੇ ਕੋਈ ਚਿੜੀ ਸੀ ਸਾਰੇ, ਜਿੱਧਰ ਨੂੰ ਮੈਂ ਉਧਰ ਨੂੰ ਭੱਜਾਂ, ਫੇਰ ਕਦੀ ਕਿਤੇ ਇਹ ਖੁਸ਼ਬੂ ਕਿੱਥੋਂ ਆ ਰਹੀ, ਫਿਰ ਮੈਂ ਹਲ ਵਾਹੁਣ ਲੱਗ ਪਿਆ। ਮੈਂ ਸੱਤ ਅੱਠ ਦਿਨ ਬੜਾ ਪਾਗਲ ਹੋਇਆ ਵੀ ਇਹ ਕੀ ਐਡੀਆ ਕਦੀ ਨਹੀਂ ਖੁਸ਼ਬੂ ਆਈਆਂ। ਇੱਧਰ ਭਾਈ ਰਣਧੀਰ ਸਿੰਘ ਜੀ ਵੀ ਚੜ੍ਹਾਈ ਵਾਲੇ ਸੀ, ਉਹਨੀ ਦਿਨੀਂ ਨਾਮ ਜਪਦੇ ਹੁੰਦੇ ਸੀ, ਢਾਬ ਦੇ ਉੱਤੇ ਬੜੀ ਚੜ੍ਹਾਈ ਸੀ। ਇਹ ਕਿਤੇ ਇਹ ਕਿਉਂਕਿ ਨਾਲ ਭਾਈ ਸਾਹਿਬ ਦੇ ਰਹੇ ਸੀ, ਜਿੱਥੇ ਜਾਣਾ, ਪਰ ਇਹਨੇ ਘਰ ਦੀ ਰੋਟੀ ਖਾਣੀ ਤੇ ਬੋਲੇ ਸੀ ਕੰਨਾਂ ਤੋਂ। ਮੈਂ ਉਹਨਾਂ ਨੂੰ ਭਾਈ ਸਾਹਿਬ ਨੂੰ ਪੁੱਛਿਆ, ਤੁਸੀਂ ਭਾਈ ਸਾਹਿਬ ਜੀ ਬੋਲੇ ਕਿੱਦਾਂ ਹੋ ਗਏ? ਕਹਿੰਦੇ ਕਾਕਾ ਮੈਂ ਨਾ ਸਾਰੇ ਸਿੰਘ ਜਾ ਕੇ ਤੇ ਬੜੇ ਬੜੇ ਕੱਚੇ ਚੀਜ਼ਾਂ ਛਕਦੇ ਆ, ਜਿੱਥੇ ਵੀ ਜੋ ਹੁੰਦਾ ਸਾਡਾ ਸਮਾਗਮ ਸਾਰੇ ਅਖੰਡ ਪਾਠ ਹੁੰਦੇ ਸਾਰੇ, ਪਰ ਮੈਂ ਆਪਣੀ ਘਰ ਦੀ ਰੋਟੀ ਖਾਣਾ ਤੇ ਮੈਂ ਥੋੜੀ ਖਾਣ ਕਹਿੰਦਾ ਮੈਂ ਜ਼ਿਆਦਾ ਬੋਲਣਾ ਨਾਲ ਸਾਰੀ ਸੇਵਾ ਕਰਨੀ, ਨਾਮ ਜਪਣਾ, ਮੇਰੀ ਗਿਜ਼ਾ ਘੱਟ ਸੀ ਤੇ ਮੇਰੇ ਕੰਨ ਬੋਲੇ ਹੋ ਗਏ, ਪਰ ਮੈਂ ਆਪਣੀ ਰੋਟੀ ਖਾਣਾ। ਦੇਖੋ ਐਸੇ ਆਲਾ ਕਰੈਕਟਰ ਐਸ ਜਥੇ ਦੇ ਵਿੱਚ ਉਹ ਹਾਲੀ ਵੀ। ਕਹਿੰਦਾ ਕਿ ਮੈਂ ਤਾਂ ਬੋਲਾ ਹੋ ਗਿਆ। ਕਹਿੰਦੇ ਭਾਈ ਸਾਹਿਬ ਜੀ ਬੋਲਾ ਬੋਲਾ ਮੈਂ ਦੁਨੀਆ ਲਈ ਹੈ, ਕਿਤੇ ਫਰਲਾਂਗ ਦੇ ਉੱਤੇ ਕੋਈ ਬਾਣੀ ਦੀ ਤੁਕ ਪੜ੍ਹ ਰਿਹਾ ਮੇਰੇ ਕੰਨ ਸੁਣ ਲੈਂਦੇ। ਆਹ ਅਸੀਂ ਹੈਰਾਨਗੀ ਦੀ ਗੱਲ ਸੀ। ਕਹਿੰਦੇ ਮੈਂ ਕਿਹਾ ਭਾਈ ਸਾਹਿਬ ਤੁਸੀਂ ਕੀਰਤਨ ਤੇ ਸਾਰਾ ਸੁਣ ਲੈਂਦੇ ਹੋ, ਮੈਂ ਕਹਿੰਦਾ ਸਾਹਮਣੇ ਬੈਠ ਕੇ ਬੈਠ ਜਾਂਦੇ ਸੀ, ਸਾਰੀ ਰਾਤ ਬੈਠੇ ਰਹਿੰਦੇ ਹੁੰਦੇ ਸੀ ਕੀਰਤਨ। ਕਹਿੰਦੇ ਕਹਿੰਦੇ ਬਾਣੀ ਪਤਾ ਨਹੀਂ ਸੁਣ ਪੈਂਦੀ ਆ, ਬਾਕੀ ਦੁਨੀਆ ਦੀ ਕੋਈ ਗੱਲ ਨਹੀਂ ਮੈਨੂੰ ਸੁਣਦੀ। ਉਹ ਕਹਿੰਦੇ ਚੰਬੇਲੀ। ਉਹ ਫਿਰ ਕਿਤੇ ਭਾਈ ਸਾਹਿਬ ਨੂੰ ਨਾਰੰਗਵਾਲ ਮਿਲਣ ਗਏ ਤੇ ਜਿਸ ਵੇਲੇ ਭਾਈ ਸਾਹਿਬ ਨੇ ਜੱਫੀ ਪਾਈ ਉਹਦੇ ਨਾਲ, ਤੇ ਉਹਨੂੰ ਕਹਿਣੇ, ਬੋਲਿਆ ਬੋਲਿਆ, ਜਿਹੜੀਆਂ ਖੁਸ਼ਬੂਆਂ ਸੀ ਤੇਰੇ ਅੰਦਰੋਂ ਆਉਂਦੀਆਂ ਸੀ। ਕਹਿੰਦਾ ਮੈਂ ਨਿਹਾਲ ਹੋ ਗਿਆ ਬਸ। ਉਹ ਭਾਈ ਸਾਹਿਬ ਵੀ ਚੜਾਈ ਵਾਲੇ ਸੀ, ਨਾਮ ਜਪਦੇ ਸੀ। ਉਹ ਕਹਿੰਦੇ ਉਹ ਅੰਦਰੋਂ ਆਉਂਦੀਆਂ ਹੁੰਦੀਆਂ, ਜਾ ਜਾ ਕੇ ਹੋਰ ਕਮਾਈ ਕਰ। ਮਤਲਬ ਇਹ ਜਿਹੜੀਆਂ ਖੁਸ਼ਬੂਆਂ ਹੈ, ਇਹ ਐਸੀਆਂ ਹੁਣ ਵੀ ਆ ਰਹੀਆਂ ਵਾ, ਸਾਡੇ ਅਭਿਆਸ ਖਾੜਿਆਂ 'ਚ ਆ ਰਹੀਆਂ ਇਸ ਵੇਲੇ। ਅਸੀਂ ਜਤਾਉਂਦੇ ਨਹੀਂ ਕਿਸੇ ਨੂੰ, ਔਰ ਉਹ ਉਹਨਾਂ ਨੂੰ ਪਤਾ ਨਹੀਂ ਲੱਗਦਾ। ਉਹ ਆਣ ਕੇ ਬਾਰ-ਬਾਰ ਸਾਨੂੰ ਪੁੱਛਦੇ ਆ, ਪਿਤਾ ਜੀ ਇਹ ਖੁਸ਼ਬੂਆਂ ਕਿੱਥੋਂ ਆਈਆਂ, ਐਡੀ ਜ਼ੋਰ ਦੀ ਖੁਸ਼ਬੂ ਕਿੱਥੋਂ ਆ ਗਈ? ਅਸੀਂ ਮਸਟ ਮਾਰ ਜਾਂਦੇ ਆ। ਸਾਨੂੰ ਪਤਾ ਵੀ ਆਹ ਸ਼ਬਦਾਂ ਦੇ ਵਿੱਚ ਵੀ ਸੱਚਾਈ ਆ, ਉੱਦਾਂ ਵੀ ਆਉਂਦੀਆਂ। ਇੱਥੇ ਤੱਕ ਕਿ ਅਸੀਂ ਨਾਂ ਨਹੀਂ ਲੈਣਾ ਅਭਿਆਸ, ਇੰਨੀ ਖੁਸ਼ਬੂ ਆਉਂਦੀ ਹੈ ਨਾਲ ਦੇ ਘਰਾਂ ਤੱਕ ਫੈਲ ਜਾਂਦੀ ਹੈ। ਉੱਥੋਂ ਦੁਨੀਆ ਭੱਜਦੇ ਹੈ, ਆਣ ਕੇ ਪੁੱਛਦੀਆਂ ਵੀ ਤੁਹਾਡੇ ਘਰ 'ਚ ਇੰਨੀ ਖੁਸ਼ਬੂ ਕਿੱਥੋਂ ਆ ਗਈ? ਤੋ ਇਹ ਜਿਹੜੀਆਂ ਖੁਸ਼ਬੂਆਂ ਹੈ, ਇਹ ਪਹਿਲੀਆਂ, ਉਹ ਇਹ ਕੀ ਹੈ? ਇਹ ਕੋਈ ਚੀਜ਼ ਐਸੀ ਨਹੀਂ ਹੈ ਚੜ੍ਹਾਈ ਦੀ ਜਾਂ ਕੋਈ ਬਹੁਤ ਕਮਾਈ ਜਾਂ ਇੱਥੇ ਸਾਰੀ। ਇਹ ਹੈ ਸੇਵਕ ਸੇਵਕ ਕੋ ਨਿਕਟੀ ਹੋਏ ਦਿਖਾਵਾ। ਉਹ ਜਿਹੜੀ ਐਡੀ ਵੱਡੀ ਸਤਿਗੁਰੂ ਜੋਤ ਹੈ, ਉਹ ਨਿਕਟੀ ਵੀ ਮੈਂ ਹੈ, ਐਗਜ਼ਿਸਟੈਂਸ ਹੈ ਇਸ ਚੀਜ਼ ਦੀ, ਤੂੰ ਜਪੀ ਚੱਲ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੈ। ਇਹਨਾਂ ਚੀਜ਼ਾਂ 'ਚ ਫਸ ਕੇ ਜਾਂ ਕਹਿ ਕੇ ਜਾਂ ਜ਼ਾਹਰ ਕਰਕੇ ਇਹ ਚੀਜ਼ਾਂ ਕੁਛ ਨਹੀਂ ਹੈ। ਇਹ ਤੇ ਉਹ ਆਪਣੇ ਸੇਵਕ ਕੋ ਨਿਕਟੀ ਹੋਏ ਦਿਖਾਵੇ ਵੀ ਵਧੀ ਚੱਲ, ਸ਼ਾਬਾਸ਼। ਆ ਹੁਣ ਸ਼ਬਦ ਨਾਲ ਦੇਖ ਕੇ ਸਾਨੂੰ ਵੀ ਹੌਸਲਾ ਪੈਂਦਾ ਵੀ ਇਹ ਚੀਜ਼ਾਂ ਹੈ। ਕੇਸਰ ਕੁਸਮ ਮਿਰਗ ਮੈਂ ਹਰਣਾ। ਸੋਨਾ, ਉਹ ਜਿਹੜਾ ਮਨ ਹੈ ਇਹੋ ਹੀ ਡਾਇਮੰਡ ਬਣ ਜਾਂਦਾ ਹੈ, ਇਹੋ ਹੀ ਸੋਨਾ ਬਣ ਜਾਂਦਾ ਹੈ, ਹੀਰਾ ਬਣ ਜਾਂਦਾ ਹੈ। ਮਨ ਜਿਹੜਾ ਸੀ ਇਹ ਜੋਤ ਸਰੂਪ ਹੈ, ਇਹੋ ਹੀ ਮਨ ਬਣ ਜਾਂਦੇ। ਇਹਦੇ ਆਲੇ ਦੁਆਲਿਓਂ ਕਰਮਕਾਂਡ, ਉਹ ਸਾਰੀਆਂ ਮੈਲਾਂ ਪਾਪ ਸਭ ਲੱਥ ਕੇ ਇਹ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ, ਇਹੋ ਹੀ ਅੰਦਰ ਮਨ ਹੀ ਬਦਲ ਜਾਂਦਾ ਹੈ, ਮਨ ਹੀ ਡਾਇਮੰਡ ਬਣ ਜਾਂਦਾ ਹੈ, ਮਨ ਹੀ ਨਾਮ ਹੀਰਾ, ਇਹੋ ਹੀ ਸਭ ਕੁਝ ਚਮਕਣ ਲੱਗ ਪੈਂਦਾ, ਇਹੋ ਮਣੀ ਬਣ ਜਾਂਦਾ ਹੈ। ਬਾਹਰੋਂ ਨਹੀਂ ਕੋਈ ਚੀਜ਼ ਆਉਂਦੀ, ਉਹ ਸਤਿਗੁਰੂ ਦੀ ਐਸੀ ਹੈ, ਇਹਦੇ ਅੰਦਰ ਹੀ ਸਭ ਕੁਝ ਪ੍ਰਗਟ ਹੋ ਜਾਂਦਾ। ਇਸ ਕਰਕੇ ਮਨ ਹੀ ਚਮਕਣ ਲੱਗ ਪੈਂਦਾ, ਇਹ ਜੋਤ ਨਾਲ ਜੋਤ ਮਿਲ ਜਾਂਦੀ, ਜੋਤ ਬਣ ਜਾਂਦਾ, ਇਹਦੇ ਆਲੇ ਦੁਆਲੇ ਮੈਲ ਲੱਥ ਜਾਂਦੀ, ਇਹ ਸੋਨੇ ਵਾਂਗੂ ਨਜ਼ਰ ਆਉਣ ਲੱਗ ਪੈਂਦਾ। ਅੰਦਰ ਹੀ ਤੇਰੀ ਰਤਨ ਕੋਠੜੀ ਖੁੱਲ ਜਾਂਦੀ ਹੈ ਫੜ ਕੇ, ਅੰਦਰ ਹੀ ਸਭ ਕੁਝ ਜੋਤ ਖੁਸ਼ਬੂਆਂ ਔਰ ਸਭ ਕੁਝ। ਇਹ ਇੰਨੀ ਪਹਿਲਾਂ ਜੋਤ ਆਉਂਦੀ ਆ, ਅੱਗੇ ਆਏਗਾ ਜੋਤ ਅਨੇਹੀ। ਸਾਰੀ ਚੀਜ਼ ਇਹਨਾਂ ਦੋਵਾਂ ਲਾਈਨਾਂ 'ਚ ਬਾਬੇ ਨਾਨਕ ਨੇ ਬੰਦ ਕਰਕੇ ਰੱਖ ਦਿੱਤੀ ਵੀ ਇਹ ਅਭਿਆਸੀ ਜਨ ਤਕੜਾ ਹੋ, ਪਹਿਲਾਂ ਆਹ ਚੀਜ਼ਾਂ ਸ਼ੁਰੂ ਹੋਣਗੀਆਂ। ਕੇਸਰ ਕੁਸਮ ਮਿਰਗ ਮੈਂ ਹਰਣਾ। ਪਰ ਜਦੋਂ ਤੇਰੀ ਅੰਦਰਲੀ ਚੜਾਈ ਹੋ ਗਈ, ਬਾਹਰਲੇ ਚੜ੍ਹਦੀਆਂ ਕਲਾਂ ਦਾ ਸਿੰਘ ਨਾ ਬਣ ਜੀ, ਬਾਣਾ ਪਾ ਕੇ ਮਾਰ ਸਰਬ ਜੀ ਚੜ੍ਹ ਚੜਾਈਆਂ ਚੜ੍ਹਦੀਆਂ ਕਲਾਂ ਦਾ ਸਿੰਘ, ਉਹ ਚੜ੍ਹਦੀਆਂ ਕਲਾਂ ਆਵੈ ਸਰਬ ਸਰੀਰੀ ਸਰੀਰੀ ਚੜ੍ਹਨਾ।
ਪੁਰਾਤਨ ਸਿੰਘ ਝੱਲਾਂ ਦੇ ਵਿੱਚ ਸਾਰੀਆਂ ਚੀਜ਼ਾਂ ਆਪਣੇ ਉੱਤੇ ਵਰਤਾ ਕੇ ਅੰਦਰ ਤਾਂ ਘਰ-ਬਾਰ ਛੱਡੇ ਸੀ ਤੇ ਪਰਉਪਕਾਰ ਤੇ ਲੱਗੇ ਸੀ, ਜਾਨਾਂ ਦੀ ਪਰਵਾਹ ਨਹੀਂ, ਇਕੱਠੇ ਉਹਨਾਂ ਦੇ ਅੰਦਰ ਆਹ ਚੀਜ਼ਾਂ ਵਰਤ ਰਹੀਆਂ ਸੀ। ਆਹ ਚੀਜ਼ਾਂ ਹੁੰਦੀਆਂ ਅਭਿਆਸੀ ਨੂੰ, ਪਹਿਲੀਆਂ ਸਟੇਜਾਂ ਹੈ ਵੀ ਕੇਸਰੇ ਕੁਸਮ। ਉਤਲੀਆਂ ਜਿਹੜੀਆਂ ਲਾਈਨਾਂ ਦੀਵਾਨਾ ਪਿਆ ਸਾਰਾ, ਇਹ ਬੜੀਆਂ ਵੱਡੀਆਂ ਚੀਜ਼ਾਂ ਹੈ, ਬਾਅਦ 'ਚ ਇਹ ਤਾਂ ਉੱਤੇ ਲਿਖੀਆਂ। ਪਰ ਪਹਿਲੀ ਰਹਾਉ ਤੋਂ ਬਾਅਦ ਕੀ ਚੀਜ਼ ਸ਼ੁਰੂ ਹੁੰਦੀ ਹੈ? ਖੁਸ਼ਬੂਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕੇਸਰ ਕੁਸਮ ਮਿਰਗ ਮੈਂ ਹਰਣਾ ਸਰਬ ਸਰੀਰੀ ਸਰੀਰੀ ਚੜਨਾ। ਚੰਦਨ, ਲਓ ਚੰਦਨ ਦੀ ਖੁਸ਼ਬੂ। ਚੰਦਨ ਕਿੰਨਾ ਠੰਡਾ ਹੁੰਦਾ, ਕਿੰਨੀ ਖੁਸ਼ਬੂ ਉਹ 'ਚ ਹੁੰਦੀ। ਕਹਿੰਦਾ ਲੈ ਚੰਦਨ ਵੀ ਲੈ ਤੂੰ। ਚੰਦਨ ਭਗਤਾ ਇਹ ਜੋਤ ਅਨੇਹੀ। ਲੈ ਅਭਿਆਸੀ ਜਨ, ਜੋਤ ਵੀ ਲੈ ਤੇ ਅੰਦਰ ਜੋਤ ਆਉਣੀ ਸ਼ੁਰੂ। ਇਹ ਜਿਹੜੀ ਜੋਤ ਹੈ, ਇਹ ਹੌਲੀ ਹੌਲੀ ਬਾਹਰ ਆਉਣੀ ਸ਼ੁਰੂ ਹੁੰਦੀ ਹੈ। ਪਹਿਲਾਂ ਅੰਦਰ ਥੋੜ੍ਹੀ ਜਿਹੀ ਦਿਸਦੀ ਹੈ, ਬਾਹਰ ਆਣ ਕੇ ਇਹ ਅਭਿਆਸੀ ਹੈਰਾਨ ਰਹਿ ਜਾਂਦਾ ਹੈ ਤੇ ਅੰਦਰੋਂ ਬਾਹਰ ਆ ਗਈ। ਬਾਹਰ ਆ ਕੇ ਜਦੋਂ ਅਭਿਆਸੀ ਤੁਰਦਾ ਹੈ, ਉਹਦੇ ਅੱਗੇ ਅੱਗੇ ਜੋਤ ਜਾਂਦੀ। ਜਿਨ੍ਹਾਂ ਨਾਲ ਵਰਤੀਆਂ ਉਹ ਦਾਸ ਨਾਲ ਹੱਡ ਬੀਤੀਆਂ ਉਹਨਾਂ ਦੀਆਂ ਮੈਂ ਤਾਂ ਰਿਕਾਰਡ ਕਰਾ ਰਹੀਆਂ। ਬਾਣੀ ਸੱਤੋ ਸੱਤ ਹੈ। ਜੋਤ ਅੰਦਰ ਆਉਂਦੀ, ਉਹ ਹੈਰਾਨ ਹੋ ਜਾਂਦਾ, ਫਿਰ ਉਹ ਬਾਹਰ ਨਿਕਲਦੀ ਹੈ ਔਰ ਫਿਰ ਬਾਹਰ ਜਿਉਂ ਜਿਉਂ ਤੁਰਦਾ ਉਹਦੇ ਅੱਗੇ ਅੱਗੇ ਜੋਤ ਜਾਂਦੀ, ਹੋਰ ਅਭਿਆਸ ਕਰਦਾ, ਹੋਰ ਫਿਰ ਉਹਦੇ ਗੁਰਪ੍ਰਸਾਦ ਨਾਲ ਇਹ ਜੋਤ ਇੰਨੀ ਵਧਣੀ ਸ਼ੁਰੂ ਹੋ ਜਾਂਦੀ ਹੈ, ਧਰਤ ਪਤਾਲ ਤੇ ਆਕਾਸ਼ ਤਿੰਨਾਂ ਭਵਨਾਂ 'ਚ ਜੋਤ ਫੈਲ ਜਾਂਦੀ, ਜਿਹੜਾ ਦਸਮ ਪਾਤਸ਼ਾਹ ਅੱਠੋਂ ਪਹਿਰ ਮਾਰ ਰਿਹਾ ਹੈ। ਜ਼ਮੀਨ ਜ਼ਮਾਨ ਕੇ ਬਿਖੈ ਸਮਸਤ, ਏਕ ਜੋਤ ਹੈ, ਨ ਘਾਟ ਹੈ ਨ ਬਾਢ ਹੈ, ਨ ਘਾਟ ਬਾਢ ਹੋਤ ਹੈ। ਇਹ ਸਤਿਗੁਰੂ ਦਾ ਹੀ ਬਾਡੀ ਹੈ, ਸਤਿਗੁਰੂ ਦੀ ਸਾਰੇ ਕਰਾਮਾਤ ਹੈ। ਉਹਦੀ ਬਾਡੀ ਕੀ ਹੈ? ਜੋਤ।